ਚੌਦਾਂ ਰੁਪਏ ਦਾ। ਸੋ ਇਹ ਮਾਰਕੀਟ ਦੇ ਵਿੱਚ ਇਹਦਾ ਰੇਟ ਤੁਸੀਂ ਦੇਖ ਸਕਦੇ ਹੋ ਜੀ, ਮਤਲਬ ਤਿੰਨ ਸੌ ਲਿਖਿਆ ਹੋਇਆ ਵਾ, ਦਸ ਪੀਸ ਨੇ ਇਹਦੇ ਵਿੱਚ, ਮਤਲਬ ਤੀਹ ਰੁਪਏ ਦਾ ਇੱਕ ਪੈ ਗਿਆ। ਤੇ ਇਹ ਇੱਥੇ ਆਪਾਂ ਨੂੰ ਚੌਦਾਂ ਰੁਪਏ ਦਾ ਮਿਲਣਾ, ਚੌਦਾਂ ਰੁਪਏ ਦਾ ਮਿਲਣਾ। ਦੇਖੋ ਜੀ, ਅੱਧ ਰੇਟ ਤੋਂ ਵੀ ਥੋੜਾ ਜਿਹਾ ਘੱਟ ਹੀ ਪਿਆ ਆਪਾਂ ਨੂੰ ਇਹ। ਸੋ ਇਹ ਵੀ ਬਹੁਤ ਵਧੀਆ। ਬਾਕੀ ਜੀ ਆ ਕਲਰ ਦਸ ਰੁਪਏ ਰੇਟ ਲਿਖਿਆ ਦਿੱਤਾ ਜੀ।
ਹਾਂਜੀ, ਇਹ ਵੀ ਸੱਤ ਰੁਪਏ ਦਾ।
ਇਹ ਵੀ ਸੱਤ ਰੁਪਏ ਦਾ ਮਿਲੂਗਾ ਜੀ। ਠੀਕ ਆ। ਤੇ ਬਾਕੀ ਪੈਨ ਹੋ ਗਏ, ਮਤਲਬ ਆਹ ਪੈਨ ਕਿੰਨੇ ਦਾ ਜੀ?
ਇਹ ਪੈਨ ਤਿੰਨ ਰੁਪਏ ਦਾ।
ਅੱਛਾ, ਆਹ ਪੈਨ ਤਿੰਨ ਰੁਪਏ ਦਾ ਜੀ। ਦੇਖੋ ਕਿੰਨਾ ਵਧੀਆ। ਸੋ ਬਹੁਤ ਵਧੀਆ ਉਪਰਾਲਾ। ਤੇ ਜਿਵੇਂ ਆਹ ਕਵਰ ਨੇ ਜੀ ਜਮੈਟਰੀ ਦੇ, ਅੱਛਾ, ਇਹਦਾ ਰੇਟ ਲਿਖਿਆ ਵੀਹ ਰੁਪਏ ਜੀ, ਮਾਰਕੀਟ ਰੇਟ ਵੀਹ ਰੁਪਏ, ਤੇ ਇੱਥੋਂ ਤੁਹਾਨੂੰ ਦਸ ਰੁਪਏ ਦਾ ਮਿਲੂਗਾ।
ਇਹ ਦਸ ਰੁਪਏ ਦਾ।
ਜਿਵੇਂ ਕਿ ਆ ਪੈਨਸਲਾਂ ਦੀ ਡੱਬੀ ਹੈ ਜੀ, ਦਸ ਪੀਸ ਹੁੰਦੇ ਨੇ ਇਹਦੇ ਵਿੱਚ, ਨਟਰਾਜ ਦੀਆਂ ਪੈਨਸਲਾਂ ਨੇ। ਇਹ ਕਿੰਨੇ ਦਾ ਜੀ?
ਇਹ ਪੂਰਾ ਪੈਕਟ ਹੈਗਾ ਪੈਂਤੀ ਦਾ।
ਪੈਂਤੀ ਰੁਪਏ ਦਸ ਪੀਸ ਨੇ ਜੀ, ਮਤਲਬ ਤਿੰਨ ਰੁਪਏ ਕੁਛ ਪੈਸੇ ਦੀ ਪੈ ਗਈ। ਤੁਸੀਂ ਡੱਬੀ ਲਿਜਾ ਸਕਦੇ ਹੋ ਜੀ, ਬੱਚੇ ਫਿਰ ਐ ਨਹੀਂ ਵੀ ਦੁਬਾਰੇ ਦੁਬਾਰੇ ਆਉਣ ਦੀ ਛੇਤੀ ਲੋੜ ਨਹੀਂ ਪੈਣੀ। ਇਹ ਮਾਰਕੀਟ ਦੇ ਵਿੱਚ ਜੋ ਵੀ ਰੇਟ ਹੈਗਾ, ਠੀਕ ਹੈ ਜੀ, ਇਸ ਟਾਈਮ ਇੱਥੋਂ ਮਿਲੂਗਾ ਤੁਹਾਨੂੰ ਪੈਂਤੀ ਰੁਪਏ ਦੀਆਂ ਦਸ ਪੈਨਸਲਾਂ ਨਟਰਾਜ ਦੀਆਂ। ਸੋ ਰੇਜਰਾਂ ਵਗੈਰਾ ਇਹਨਾਂ ਦਾ ਕੀ ਰੇਟ ਆ ਜੀ?
ਇਹ ਇੱਕ ਰੁਪਏ ਦੀ ਇੱਕ ਹੈ।
ਅੱਛਾ, ਰੇਜਰ ਵੀ ਦੇਖੋ ਬਹੁਤ ਵਧੀਆ ਜੀ, ਇਹ ਇੱਕ ਰੁਪਏ ਦੀ ਇੱਕ ਆ ਜੀ। ਠੀਕ ਆ ਜੀ। ਤੇ ਬਾਕੀ ਆਪਾਂ ਕਾਪੀਆਂ ਪੈਨਾਂ ਦਾ ਵੀ ਰੇਟ ਪਤਾ ਕਰ ਲਏ, ਤਿੰਨ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ, ਪੰਜ ਰੁਪਏ ਦਾ। ਇੱਥੋਂ ਕੁਝ ਸਮਾਨ ਖਰੀਦਣ ਆਏ ਸੀਗੇ। ਫਰਕ ਹੈਗਾ ਬਾਜ਼ਾਰ ਨਾਲੋਂ?
ਹਾਂਜੀ।
ਕਿੰਨਾ ਕੁ ਫਰਕ ਆ? ਖਾਸਾ ਫਰਕ ਆ।
ਸਾਰਾ ਹੀ।
ਠੀਕ ਆ, ਵਧੀਆ ਲੱਗਿਆ ਉਪਰਾਲਾ?
ਹਾਂਜੀ।
ਹੁਣ ਜਾਣੀ ਤੁਸੀਂ ਫਿਰ ਇੱਥੋਂ ਹੀ ਖਰੀਦਾ ਕਰੇਂਗੇ ਸਮਾਨ?
ਹਾਂਜੀ।
ਠੀਕ ਆ, ਵੀ ਜਾਣੀ ਇੱਥੇ ਤੁਹਾਨੂੰ ਫਾਇਦਾ ਵਾ ਨਾ?
ਹਾਂਜੀ।
ਪੈਸੇ ਬਚ ਜਾਂਦੇ ਨੇ ਨਾ?
ਹਾਂਜੀ।
ਠੀਕ ਆ।
ਵਧੀਆ ਹੈ ਕਿ ਸਾਨੂੰ ਘੱਟ ਰੇਟਾਂ 'ਤੇ ਸਟੇਸ਼ਨਰੀ ਦਾ ਸਮਾਨ ਮਿਲ ਰਿਹਾ ਹੈ। ਬਾਜ਼ਾਰ ਵਿੱਚ ਕਾਫੀ ਜ਼ਿਆਦਾ ਰੇਟ ਨੇ ਜਿਹੜੇ ਉਹ ਕਾਫੀ ਹਾਈ ਹੋ ਚੁੱਕੇ ਨੇ, ਜਿਸ ਕਰਕੇ ਕਈ ਵਿਦਿਆਰਥੀਆਂ ਨੂੰ ਸਮਾਨ ਵੀ ਨਹੀਂ ਪੂਰਾ ਹੁੰਦਾ ਹੈਗਾ ਸਕੂਲ ਦਾ, ਅਤੇ ਕਈਆਂ ਨੂੰ ਪੜ੍ਹਨ ਵਿੱਚ ਵੀ ਬਹੁਤ ਤਬਦੀਲੀ ਆਉਂਦੀ ਹੈ। ਸੋ ਇਹ ਬਹੁਤ ਵਧੀਆ ਉਪਰਾਲਾ ਹੈ। ਸੋ ਬਹੁਤ ਸਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮਿਲ ਕੇ ਉਪਰਾਲਾ ਕੀਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Dhamot kalan, Giani Ram Singh ji ਯਾਦਗਾਰ ਲਾਇਬ੍ਰੇਰੀ ਬਣੀ ਹੈ ਪਿੰਡ ਧਮੋਟ, ਨੇੜੇ ਗੁਰਦੁਆਰਾ ਦਮਦਮਾ ਸਾਹਿਬ ਧਮੋਟ। ਸੋ ਆਪਾਂ ਪਿਛਲੇ ਕੁਝ ਦਿਨ ਪਹਿਲਾਂ ਵੀ ਤੁਹਾਡੇ ਨਾਲ ਪੋਸਟ ਕੀਤੀ ਸੀ ਸਾਂਝੀ ਵੀ ਪਿੰਡ Dhamot kalan ਲਾਇਬ੍ਰੇਰੀ ਦੇ ਵਿੱਚ ਸਵਰਗਵਾਸੀ ਸਰਦਾਰ ਅਮਰੀਕ ਸਿੰਘ ਜੀ, ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਪਰਿਵਾਰ ਵੱਲੋਂ ਅਤੇ ਹੋਰ ਸਹਿਯੋਗੀ ਸੱਜਣਾ ਵੱਲੋਂ ਰਲ ਮਿਲ ਕੇ ਇੱਥੇ ਲਾਇਬ੍ਰੇਰੀ ਦੇ ਵਿੱਚ ਹੋਲਸੇਲ ਰੇਟਾਂ ਤੇ ਜੋ ਸਟੇਸ਼ਨਰੀ ਦਾ ਸਮਾਨ ਆ ਉਹ ਮਿਲਿਆ ਕਰੂਗਾ। ਸੋ ਉਹ ਓਪਨ ਹੋ ਚੁੱਕਿਆ ਜੀ ਹੋਲਸੇਲ ਰੇਟ ਤੇ, ਜਿਵੇਂ ਕਿ ਕਾਪੀਆਂ, ਕਿਤਾਬਾਂ, ਜਿਹੜੇ ਸਟੂਡੈਂਟ ਲਈ ਬਹੁਤ ਫਾਇਦਾ ਫਾਇਦੇਮੰਦ ਇਹ ਸ਼ਾਪ ਓਪਨ ਹੋਈ ਆ। ਸੋ ਬਹੁਤ ਵਧੀਆ ਉਪਰਾਲਾ ਲੱਗਿਆ ਪਰਿਵਾਰ ਦਾ ਜੀ। ਆਪਾਂ ਸਾਰੀ ਗੱਲਬਾਤ ਕਰਾਂਗੇ। ਸ਼ਾਪ ਓਪਨ ਹੋ ਚੁੱਕੀ ਆ, ਖਰੀਦਦਾਰੀ ਬੱਚੇ ਕਰ ਰਹੇ ਨੇ, ਬੱਚੇ ਹੁਣ ਵੀ ਇੱਥੇ ਹਾਜ਼ਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕੀ ਖਰੀਦਿਆ ਤੇ ਕਿੰਨੇ ਕੁ ਰੇਟ ਦਾ ਕਿੰਨਾ ਕੁ ਫਰਕ ਆ। ਸੋ ਸ- ਤੁਹਾਨੂੰ ਸਾਰੀ ਵੀਡੀਓ ਲਾਸਟ ਤੱਕ ਸਾਡੇ ਨਾਲ ਵੀਡੀਓ 'ਚ ਜੁੜੇ ਰਹੋ ਤੇ ਸਾਰੀ ਗਰਾਊਂਡ ਰਿਪੋਰਟ ਦਵਾਂਗੇ ਆਪਾਂ, ਤੇ ਸਾਡੇ ਨਾਲ ਵੀਡੀਓ 'ਚ ਲਾਸਟ ਤੱਕ ਜੁੜੇ ਰਹੋ। ਤੇ ਆਓ ਲੈ ਚੱਲਦੇ ਤੁਹਾਨੂੰ ਸ਼ਾਪ ਦੇ ਅੰਦਰ, ਸਾਰੀ ਗਰਾਊਂਡ ਰਿਪੋਰਟ ਲੈਣੇ ਆ। ਆਜੋ ਜੀ। ਲਓ ਜੀ, ਆਪਣੇ ਨਾਲ ਸਟੂਡੈਂਟ ਹਾਜ਼ਰ ਨੇ ਸੀਗੇ। ਕੀ ਨਾਮ ਹੈ ਬੇਟਾ ਤੁਹਾਡਾ?
ਜਸਮੀਨ, ਜਸਮੀਨ ਕੌਰ।
ਜਸਮੀਨ ਕੌਰ। ਕਿਹੜਾ ਸਕੂਲ ਹੈ ਜੀ ਤੁਹਾਡਾ?
ਸਰਕਾਰੀ ਸਕੂਲ ਸੈਕੰਡਰੀ।
ਠੀਕ ਆ, ਕਿਹੜੀ ਕਲਾਸ ਆ ਜੀ?
ਟੈਂਥ।
ਟੈਂਥ, ਦਸਵੀਂ ਕਲਾਸ ਦੀ ਵਿਦਿਆਰਥਣ ਆ ਜੀ ਤੇ ਇੱਥੋਂ ਸ਼ਾਪਿੰਗ ਕੀਤੀ ਆ। ਹੁਣ ਕੀ ਖਰੀਦਿਆ ਤੁਸੀਂ ਇੱਥੋਂ ਜੀ?
ਮੈਂ ਰਜਿਸਟਰ ਖਰੀਦਿਆ।
ਠੀਕ ਆ ਜੀ, ਕਿੰਨੇ ਦਾ ਮਿਲਿਆ ਤੁਹਾਨੂੰ ਰਜਿਸਟਰ?
ਇਹ ਮੈਨੂੰ ਪੈਂਹਠ ਰੁਪਏ ਦਾ ਮਿਲਿਆ।
ਠੀਕ ਆ, ਤੇ ਇਹਨੂੰ ਥੋੜਾ ਡਿਸਪਲੇ ਕਰਕੇ ਦਿਖਾਇਓ ਜੀ। ਇਹ ਪੈਂਹਠ ਰੁਪਏ ਰਜਿਸਟਰ ਮਿਲਿਆ ਜੀ ਇੱਥੋਂ ਨੂੰ, ਕਾਫੀ ਵਧੀਆ, ਪੇਜ ਦੀ ਕੁਆਲਿਟੀ ਵੀ ਵਧੀਆ, ਰਜਿਸਟਰ ਵੀ ਵਧੀਆ ਮੋਟਾ। ਬਾਹਰ ਮਾਰਕੀਟ 'ਚ ਕਿੰਨੇ ਦਾ ਮਿਲਦਾ ਜੀ?
ਬਾਹਰ ਡੇਢ ਸੌ ਕੁ ਦਾ ਮਿਲਦਾ।
ਅੱਛਾ, ਵੀ ਜਾਣੀ ਤੁਸੀਂ ਪਹਿਲਾਂ ਹੀ ਖਰੀਦਿਆ ਹੋਣਾ, ਡੇਢ ਸੌ ਰੁਪਏ 'ਚ ਖਰੀਦਿਆ, ਹੁਣ ਇੱਥੋਂ ਤੁਸੀਂ ਪੈਂਹਠ ਰੁਪਏ 'ਚ ਖਰੀਦ ਰਹੇ ਹੋ। ਠੀਕ ਆ ਜੀ। ਸੋ ਦੇਖੋ ਕਿੰਨਾ ਫਾਇਦਾ ਹੋ ਰਿਹਾ ਜੀ ਸਟੂਡੈਂਟਾਂ ਦਾ, ਬੱਚਿਆਂ ਦਾ, ਤੇ ਬਹੁਤ ਵਧੀਆ ਉਪਰਾਲਾ ਲੱਗਿਆ ਜੀ ਸਾਨੂੰ ਪਰਿਵਾਰ ਦਾ। ਹੋਰ ਕੀ ਖਰੀਦੇ ਇਸ ਤੋਂ ਇਲਾਵਾ? ਪੈਨ,
ਇਸ ਤੋਂ ਇਲਾਵਾ ਪੈਨ ਅਤੇ ਮੈਂ
ਉਹ ਪੈਨ ਕਿੰਨੇ ਦਾ ਮਿਲਿਆ ਤੁਹਾਨੂੰ? ਪੈਨ ਦਾ ਵੀ? ਅੱਛਾ, ਇਹ ਮਾਰਕੀਟ 'ਚ ਕਿੰਨੇ ਦਾ ਮਿਲਦਾ ਪੈਨ?
ਇਹ ਮਾਰਕੀਟ 'ਚ ਪੰਦਰਾਂ ਕੁ ਰੁਪਏ ਦਾ।
ਦਿਖਾ ਦਿਓ ਅੱਗੇ ਕਰਕੇ। ਸੋ ਇਹ ਪੈਨ ਖਰੀਦਿਆ ਜਿਹਨਾਂ ਨੇ ਇਹਦਾ, ਤੇ ਮਾਰਕੀਟ ਦੇ ਵਿੱਚ ਇਹਨਾਂ ਨੂੰ ਪੰਦਰਾਂ ਰੁਪਏ ਜਿਹੜਾ ਰੇਟ ਆ ਕਹਿੰਦੇ ਵੀ ਇੱਥੋਂ ਖਰੀਦਿਆ, ਤੇ ਇੱਥੋਂ ਉਹਨਾਂ ਨੇ ਪੰਜ ਰੁਪਏ ਦਾ, ਸੱਤ ਰੁਪਏ ਦਾ।
ਸੱਤ ਰੁਪਏ।
ਠੀਕ ਆ, ਯਾਨੀ ਅੱਧ ਰੇਟ 'ਚ ਮਿਲ ਰਿਹਾ ਨਾ ਇੱਥੋਂ, ਫਿਰ ਵੀ ਠੀਕ ਆ, ਤੁਹਾਡਾ ਛੇ ਸੱਤ ਅੱਠ ਰੁਪਏ ਦਾ ਫਾਇਦਾ ਹੋ ਗਿਆ। ਤੇ ਬਾਕੀ ਰਜਿਸਟਰ 'ਚ ਤੁਹਾਡੇ ਕਿੰਨੇ ਪੈਸੇ ਬਚ ਗਏ ਹਨਾ। ਤੇ ਇਸ ਤੋਂ ਇਲਾਵਾ ਹੋਰ ਕੀ ਫੋਟੋ ਸਟੇਟਾਂ ਕਹਿੰਦੇ ਸੀਗੇ, ਫੋਟੋ ਸਟੇਟਾਂ ਨੇ, ਉਹਨਾਂ ਦਾ ਕੀ ਰੇਟ ਲੈਂਦੇ ਨੇ ਇੱਥੇ?
ਹਾਂਜੀ। ਉਹਨਾਂ ਦਾ ਅਜੇ ਮੈਨੂੰ ਰੇਟ ਪਤਾ ਨਹੀਂ, ਉਹ ਤੁਸੀਂ।
ਅੱਛਾ, ਕਰਾਉਣੀਆਂ ਨੇ ਹਜੇ। ਠੀਕ ਆ।
ਹਾਂਜੀ।
ਸੋ ਇਹਨਾਂ ਨੇ ਫੋਟੋ ਸਟੇਟਾਂ ਵੀ ਕਰਾਉਣੀਆਂ ਨੇ, ਪੜ੍ਹਾਈ ਨਾਲ ਸੰਬੰਧਿਤ ਸਾਰਾ ਫੋਟੋ ਸਟੇਟਾਂ ਕਰਾ ਰਹੇ ਨੇ ਜੀ ਆਪਣੀਆਂ। ਤੇ ਬਾਕੀ ਮੈਡਮ ਨਾਲ ਗੱਲਬਾਤ ਕਰਦੇ ਆ। ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਡਮ ਇਹਨਾਂ ਨੇ ਫੋਟੋ ਸਟੇਟ ਕਰਾਉਣੀ ਹੈ ਬੱਚਿਆਂ ਨੇ, ਆਹ ਤੁਸੀਂ ਦੇਖ ਸਕਦੇ ਹੋ, ਆਹ ਲਓ। ਇਹ ਕੀ ਰੇਟ ਲੈਂਦੇ ਹੋ ਜੀ ਇੱਥੇ ਫੋਟੋ ਸਟੇਟ ਦਾ, ਜਿਹੜੇ ਵਿਦਿਆਰਥੀ ਨੇ, ਸਟੂਡੈਂਟ ਪੜ੍ਹਨ ਵਾਲੇ ਬੱਚੇ?
ਹਾਂਜੀ ਵੀਰੇ, ਪਹਿਲਾਂ ਤਾਂ ਇਹਨਾਂ ਨੂੰ ਜਿਹੜੀਆਂ ਪਹਿਲੇ ਦਸ ਸਟੂਡੈਂਟਸ ਵਾਸਤੇ ਨੇਗੇ, ਇਹਨਾਂ ਨੂੰ ਪਹਿਲੇ ਦਸ ਫ੍ਰੀ ਨੇਗੀਆਂ।
ਠੀਕ ਆ ਜੀ।
ਹਾਂਜੀ, ਉਹ
ਤੇ ਇੱਕ ਮਿੰਟ, ਮੈਡਮ ਨੇ ਦੱਸਿਆ ਵੀ ਜਿਹੜੇ ਬੱਚੇ ਮਤਲਬ ਹੁਣ ਸ਼ੁਰੂ ਹੋਇਆ ਨਾ ਕੰਮ ਇੱਥੇ, ਤੇ ਜਿਹੜੇ ਹੁਣ ਗੁੱਡੀ ਨੇ ਪਹਿਲੀਆਂ ਕਰਾਉਣੀ ਨੇ ਨਾ ਤੁਸੀਂ, ਇਹਨਾਂ ਨੇ ਪਹਿਲੀਆਂ ਕਰਾਉਣੀਆਂ ਨੇ, ਪਹਿਲੇ ਵਿਦਿਆਰਥੀ ਜਿਹੜੇ ਦਸ ਫੋਟੋ ਸਟੇਟਾਂ ਫ੍ਰੀ ਹੋਣਗੀਆਂ, ਇਹਨਾਂ ਨੇ ਦੱਸਿਆ ਵੀ ਕੋਈ ਪੈਸਾ ਨਹੀਂ ਲੈਣਾ।
ਹਾਂਜੀ।
ਉਸ ਤੋਂ ਬਾਅਦ ਮੈਡਮ ਜੇ ਹੁਣ ਕੱਲ੍ਹ ਨੂੰ ਹੋਰ ਕਰਾਉਣੀਆਂ ਪੈ ਗਈਆਂ ਇਹਨੂੰ ਪੜ੍ਹਾਈ ਨਾਲ ਸੰਬੰਧਿਤ,
ਉਹ ਤੋਂ ਬਾਅਦ 'ਚ ਇੱਕ ਜਾਣੀ ਕਿ ਆਪਾਂ ਕਰਦੇ ਹਾਂ ਇੱਕ ਰੁਪਏ ਦੀ ਫ੍ਰੀ।
ਇੱਕ ਰੁਪਏ ਦੀ ਪਰ ਕਾਪੀ।
ਹਾਂਜੀ।
ਠੀਕ ਆ। ਤੇ ਪਹਿਲੀਆਂ ਸਾਰੇ ਵਿਦਿਆਰਥੀ ਨੂੰ ਇਹਨਾਂ ਨੇ ਕੋਈ ਵੀ ਠੀਕ ਹੈ ਤਾਂ ਨਾਂ ਲਿਖ ਲੈਣਗੇ ਜਿਹੜੇ ਰਜਿਸਟਰ ਤੇ ਹੈ ਨਾ।
ਹਾਂਜੀ। ਹਾਂਜੀ।
ਤੇ ਤੋਂ ਬਹੁਤ ਵਧੀਆ ਉਪਰਾਲਾ ਹੈ ਵੀ ਜਿਹੜੇ ਪਹਿਲੀਆਂ ਦਸ ਕਾਪੀਆਂ ਬਿਲਕੁਲ ਫ੍ਰੀ ਹੋਣਗੀਆਂ ਅੱਜ ਇਹਨਾਂ ਦੀਆਂ। ਜੇ ਕੱਲ੍ਹ ਨੂੰ ਕੋਈ ਹੋਰ ਵੀ ਲੋੜ ਪੈਂਦੀ ਆ ਫਿਰ ਉਹਨਾਂ ਤੋਂ ਇੱਕ ਰੁਪਈਆ ਲੈਣਗੇ, ਉਹ ਵੀ ਪੂਰੀ ਲਾਗਤ, ਪੇਜ ਦਾ ਖਰਚਾ ਹੋ ਗਿਆ ਜਾਂ ਇੰਕ ਦਾ ਹੋ ਗਿਆ ਨਾ, ਕੋਈ ਜਾਣੀ ਐਕਸਟਰਾ ਖਰਚਾ ਨਹੀਂ ਹੋਊਗਾ। ਸੋ ਇਹ ਵੀ ਬਹੁਤ ਵਧੀਆ ਉਪਰਾਲਾ ਤੇ ਸਾਰਾ ਸਿਸਟਮ ਰੱਖਿਆ ਹੋਇਆ, ਬਹੁਤ ਵਧੀਆ ਸੈਟਅਪ ਆ, ਪ੍ਰਿੰਟਰ ਵੀ ਸਾਰਾ ਨਵਾਂ, ਕੰਪਿਊਟਰ ਵੀ ਹੈਗਾ, ਤੇ ਬਹੁਤ ਵਧੀਆ ਉਪਰਾਲਾ ਲੱਗਿਆ। ਤੇ ਹੋਰ ਵੀ ਸਮਾਨ ਆ ਜਾਊਗਾ ਜੀ, ਆਈ ਜਾਊਗਾ ਨਾ?
ਹਾਂਜੀ।
ਠੀਕ ਆ। ਸੋ ਇਹਨਾਂ ਨੇ ਦੱਸਿਆ ਵੀ ਜਿਵੇਂ ਜਿਵੇਂ ਹੁਣ ਸਮਾਨ ਵਿਕਰੀ ਵੱਧਦੀ ਜਾਊਗੀ ਤੇ ਆਪਾਂ ਸਮਾਨ ਅਪਡੇਟ ਹੋਰ ਪਾਉਂਦੇ ਜਾਵਾਂਗੇ ਇਹਦੇ ਵਿੱਚ। ਠੀਕ। ਸੋ ਜਿਹੜੀ ਆਪਣੀ ਟਾਈਮਿੰਗ ਆ ਇਹ ਸ਼ਾਪ ਦੀ ਓਪਨ ਹੋਣ ਦੀ, ਸੋ ਮੈਡਮ ਨੇ ਦੱਸਿਆ ਵੀ ਖੁੱਲ੍ਹਣ ਦਾ ਸਮਾਂ ਸ਼ਾਮ ਨੂੰ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ, ਦੋ ਘੰਟੇ ਖੁੱਲਿਆ ਕਰੂਗੀ। ਤੁਸੀਂ ਦੋ ਘੰਟੇ ਦੇ ਵਿੱਚ ਆ ਕੇ ਆਪਣਾ ਪੜ੍ਹਾਈ ਨਾਲ ਸੰਬੰਧਿਤ ਸਟੇਸ਼ਨਰੀ ਦਾ ਕੋਈ ਵੀ ਸਮਾਨ ਇੱਥੋਂ ਬਹੁਤ ਘੱਟ ਰੇਟ ਤੇ ਖਰੀਦ ਸਕਦੇ ਹੋ।
ਟਰਾਂਸਪੋਰਟ ਟੇਪ।
ਆਹ ਟੇਪ ਦਾ ਕੀ ਰੇਟ ਆ ਜੀ?
ਇਹ ਵੀ ਛੇ ਰੁਪਏ ਦੀ।
ਅੱਛਾ, ਆਹ ਤੁਹਾਨੂੰ ਦੇਖੋ ਜੀ ਛੇ ਰੁਪਏ ਦਾ ਮਿਲੂਗਾ ਇੱਕ ਰੋਲ। ਸੋ ਬਹੁਤ ਵਧੀਆ ਜਿਹੜੀ ਮੋਟਾ ਕਾਫੀ ਵਧੀਆ ਕੁਆਲਿਟੀ, ਛੇ ਰੁਪਏ ਦਾ ਮਿਲਣਾ ਸਿਰਫ। ਵਿਦਿਆਰਥੀਆਂ ਦਾ ਬਹੁਤ ਫਾਇਦਾ ਦੀ ਇਹਦੇ ਵਿੱਚ। ਇੱਕ ਵਾਰ ਜ਼ਰੂਰ ਆਓ ਜੀ, ਸਾਰੇ ਰੇਟ ਦੇ ਬਾਰੇ ਜਾਣਿਓ ਤੁਸੀਂ ਤੇ ਜ਼ਰੂਰ ਖਰੀਦੋ ਇੱਕ ਵਾਰ ਸਮਾਨ। ਆਪਾਂ ਸਾਰਿਆਂ ਦਾ ਫਰਜ਼ ਬਣਦਾ ਜੀ, ਆਪਾਂ ਨੂੰ ਸਾਰਿਆਂ ਨੇ ਸਪੋਰਟ ਕਰਨੀ ਹੈ। ਜੋ ਵੀ ਖਰੀਦਣਾ ਇੱਥੋਂ ਹੀ ਖਰੀਦਣਾ ਤੁਸੀਂ। ਟਾਈਮਿੰਗ ਤੁਹਾਨੂੰ ਸਕਰੀਨ ਤੇ ਚੱਲ ਰਹੀ ਹੈ ਜੀ, ਤੇ ਜਦੋਂ ਵੀ ਲੋੜ ਪਈ ਬੱਚਿਆਂ ਨੂੰ ਤੁਸੀਂ ਇੱਕ ਵਾਰ ਜ਼ਰੂਰ ਖਰੀਦੋ ਖਰੀਦੋ। ਕੋਈ ਵੀ ਸਕੂਲ ਦਾ ਖਰੀਦ ਸਕਦਾ ਜੀ, ਚਾਹੇ ਉਹ ਕੋਈ ਪ੍ਰਾਈਵੇਟ ਆ, ਚਾਹੇ ਉਹ ਕੋਈ ਦੂਸਰੇ ਪਿੰਡ ਦਾ, ਉਹ ਵੀ ਖਰੀਦ ਸਕਦਾ। ਕੋਈ ਜ਼ਰੂਰੀ ਨਹੀਂ ਵੀ ਧਮੋਟ ਵਾਲੇ, ਕੋਈ ਵੀ ਬੱਸ ਪੜ੍ਹਨ ਵਾਲੇ ਵਿਦਿਆਰਥੀ ਇੱਥੋਂ ਆਪਣੀ ਚੀਜ਼ ਲੈ ਸਕਦੇ ਨੇ ਭਾਅ ਸਿਰ ਜਾਇਜ਼ ਰੇਟ ਤੇ। ਠੀਕ ਆ ਜੀ। ਤੇ ਸੈਟਅਪ ਬਹੁਤ ਵਧੀਆ, ਸਾਰਾ ਕੁਝ ਨਵਾਂ ਲਿਆਂਦਾ ਜੀ ਵੀ ਤਾਂ ਕਿ ਕੋਈ ਦਿੱਕਤ ਨਾ ਆਵੇ। ਚੀਜ਼ ਸਾਰੀ ਨਵੀਂ ਆ, ਕੰਪਿਊਟਰ, ਸਕਰੀਨ, ਪ੍ਰਿੰਟਰ ਤੇ ਸਾਰਾ ਕੁਝ ਨਵਾਂ ਤਿਆਰ ਕਰਵਾਇਆ ਜੀ। ਬਹੁਤ ਧੰਨਵਾਦ ਜੀ। ਫੈਨ ਦੇਖੋ ਕਿੰਨਾ ਸੋਹਣਾ ਲੱਗਾ ਵੀ ਕੋਈ ਦਿੱਕਤ ਨਾ ਆਵੇ, ਬੱਚਿਆਂ ਨੂੰ ਗਰਮੀ 'ਚ ਨਾ ਖੜਨਾ ਪਵੇ, ਤੇ ਬਹੁਤ ਵਧੀਆ ਚੀਜ਼ ਆ। ਬਹੁਤ ਵਧੀਆ ਉਪਰਾਲਾ ਜੀ ਧਮੋਟ ਨਗਰ ਦਾ। ਸੋ ਤੁਸੀਂ ਸਟੈਪਲਰ ਦੇਖ ਸਕਦੇ ਹੋ ਜੀ ਕੰਗਾਰੂ ਦਾ ਕੰਪਨੀ ਦਾ, ਤੇ ਇਹ ਮਾਰਕੀਟ ਰੇਟ ਰੇਟ ਸ਼ਾਇਦ ਸੱਠ ਰੁਪਏ ਲਿਖੇ ਇਹਨਾਂ ਨੇ, ਤੇ ਇੱਥੋਂ ਆਪਾਂ ਨੂੰ ਤੀਹ ਰੁਪਏ ਦਾ ਮਿਲੂਗਾ ਇੱਕ ਪੀਸ। ਸੋ ਬਹੁਤ ਵਧੀਆ ਸਟੀਲ ਦਾ ਹੁੰਦਾ ਜੀ ਕੰਗਾਰੂ ਦਾ ਕੰਪਨੀ ਦਾ। ਸੋ ਆਹ ਜਿਲਦ ਆ ਜੀ ਵਧੀਆ, ਕਾਫੀ ਵੱਡੀ ਜਿਲਦ ਆ, ਤੇ ਇਹ ਆਪਾਂ ਨੂੰ ਇਹ ਤੇ ਦੋ ਰੁਪਏ ਦੀ ਪੈਣੀ ਆ। ਬਹੁਤ ਵਧੀਆ, ਇਹਦੇ ਨਾਲ ਚਲੋ ਕਾਪੀ ਕਿਤਾਬਾਂ ਦੀ ਸੰਭਾਲ ਹੋ ਜਾਂਦੀ ਆ, ਖਰਾਬ ਨਹੀਂ ਹੁੰਦੀ ਆ। ਤੇ ਇੱਥੇ ਬੱਚੇ ਆਪਣਾ ਨਾਮ ਵਗੈਰਾ, ਸਬਜੈਕਟ ਕਿਹੜੀ ਕਿਹੜੇ ਸਕੂਲ ਹੈ ਨਾ, ਸਾਰਾ ਕੁਝ ਲਿਖ ਸਕਦੇ ਨੇ। ਬਹੁਤ ਵਧੀਆ, ਦੋ ਰੁਪਏ 'ਚ ਮਿਲਣੀ ਆ ਜੀ ਤੁਹਾਨੂੰ, ਬਹੁਤ ਵਧੀਆ। ਸੋ ਆਹ ਕਲਰ ਵੀ ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਨੇ। ਇਹਦੇ ਵਿੱਚ ਡੱਬੀਆਂ ਦੇ ਵਿੱਚ ਜਿਹੜੀ ਵੱਡੀਆਂ ਡੱਬੀਆਂ ਨੇ, ਹੈਵੀ ਚ ਆ, ਘੱਟੋ ਘੱਟ ਇਹਦਾ ਅੱਧਾ ਕਿਲੋ ਵਜਨ ਹੋਊਗਾ ਹੋਊਗਾ ਤੇ ਇੱਕ ਸੌ ਤੀਹ ਰੁਪਏ ਦਾ ਜੀ। ਮਾਰਕੀਟ ਸ਼ਾਇਦ ਜ਼ਿਆਦਾ ਹੋਵੇ, ਯਾਨੀ ਇੱਥੋਂ ਆਪਾਂ ਨੂੰ ਇੱਕ ਸੌ ਤੀਹ ਦਾ ਮਿਲਣਾ ਵਾ। ਤੁਸੀਂ ਦੇਖ ਸਕਦੇ ਹੋ ਵਧੀਆ ਚ ਨੇ ਕਲਰ ਜੀ, ਹੈਵੀ। ਸੋ ਆਹ ਜਮੈਟਰੀਆਂ ਨੇ ਜੀ, ਇਹਦਾ ਰੇਟ ਹੈਗਾ ਚਾਲੀ ਰੁਪਏ। ਇਹ ਤੁਹਾਨੂੰ ਇੱਥੇ ਚਾਲੀ ਰੁਪਏ 'ਚ ਮਿਲੂਗੀ। ਬਹੁਤ ਵਧੀਆ ਕੱਪੜੇ ਦੀ ਜਿਹੜੀ ਜਮੈਟਰੀ ਹੈ ਤੇ ਜਿੱਪ ਲੱਗੀ ਹੈ ਵਧੀਆ, ਇਹ ਵੀ ਵਧੀਆ ਚੀਜ਼ ਹੈ ਜੀ। ਇਹ ਤੁਹਾਨੂੰ ਚਾਲੀ ਰੁਪਏ ਦੀ ਮਿਲੂਗੀ। ਬਾਕੀ 'ਚ ਡਿਜ਼ਾਈਨ ਹੋਰ ਵੀ ਹੈਗੇ ਨੇ। ਸੋ ਆਹ ਗੱਤਾ ਜੀ ਪੇਪਰ ਦੇਣ ਵਾਸਤੇ ਹੁੰਦਾ ਜੀ, ਐਗਜ਼ਾਮ ਦੇਣ ਵਾਸਤੇ ਗੱਤਾ ਚਾਲੀ ਰੁਪਏ ਦਾ। ਵਧੀਆ ਵਧੀਆ ਲੱਗੀ ਇਹਨੂੰ ਪਲਾਈ, ਵਧੀਆ ਕੁਆਲਿਟੀ ਚ ਆ ਜੀ, ਚਾਲੀ ਰੁਪਏ ਦਾ ਸਿਰਫ। ਸੋ ਇਹ ਵੀ ਵਧੀਆ ਵਾ, ਹੈਵੀ ਚਾਹ, ਟੁੱਟਣਾ ਨਹੀਂ ਛੇਤੀ, ਖਰਾਬ ਨਹੀਂ ਹੁੰਦਾ, ਚਾਲੀ ਰੁਪਏ ਦਾ। ਸੋ ਆਹ ਦੇਖੋ ਜੀ ਕਲਰ ਕਿੱਟ ਆ ਜੀ ਪੂਰੀ ਹੋਈ, ਇਹਦੇ ਵਿੱਚ ਪੱਕੇ ਰੰਗ ਵੀ ਹੈਗੇ, ਕੱਚੇ ਰੰਗ ਵੀ ਹੈਗੇ, ਪੈਨਸਲ ਵੀ ਹੈਗੀ, ਬਹੁਤ ਕੁਛ ਆ ਜਿਹੜੀ ਪੂਰੀ ਪ੍ਰੋਪਰ ਕਿੱਟ ਆ। ਇਹਦੇ ਐਮ ਆਰ ਪੀ ਲਿਖੀ ਹੋਈ ਹੈ ਜੀ ਨੜਿਨਵੇਂ ਰੁਪਏ, ਤੇ ਇੱਥੋਂ ਆਪਾਂ ਨੂੰ ਮਿਲੂਗੀ ਪੈਂਹਠ ਰੁਪਏ ਦੀ। ਸੋ ਇਹਦੇ ਵਿੱਚ ਕਰੀਬ ਆਪਣਾ ਪੈਂਤੀ ਕੁ ਰੁਪਏ ਦਾ ਫਾਇਦਾ ਵਾ, ਤੇ ਹਾਂ ਪੈਂਤੀ ਰੁਪਏ ਦਾ ਫਾਇਦਾ ਹੋ ਜਾਣਾ ਜੀ, ਚੌਂਤੀ ਪੈਂਤੀ ਰੁਪਏ ਦਾ ਫਾਇਦਾ ਬੱਚਿਆਂ ਦਾ। ਦੇਖੋ ਕਿੰਨਾ ਫਰਕ ਆ ਜੀ, ਹਨਾ। ਤੇ ਜ਼ਰੂਰ ਖਰੀਦੋ ਇੱਥੋਂ। ਹੁਣ ਆਪਣਾ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਨੂੰ ਚਲਾਉਣ ਵਾਸਤੇ ਸਹਿਯੋਗ ਕਰਨਾ, ਤੇ ਤੁਸੀਂ ਇੱਥੋਂ ਸਮਾਨ ਖਰੀਦਣਾ ਤਾਂ ਆਪਣੇ ਆਪ ਸਹਿਯੋਗ ਹੋਈ ਜਾਣਾ ਨਾ। ਤੇ ਇਸ ਤੋਂ ਬਾਅਦ ਹੋਰ ਵੀ ਕਹਿੰਦੇ ਵੈਰਾਈਟੀ ਬਹੁਤ ਪੈ ਜਾਣੀ ਆ, ਹਜੇ ਸ਼ੁਰੂਆਤ ਹੋਈ ਆ। ਜਿਵੇਂ ਜਿਵੇਂ ਬੱਚੇ ਡਿਮਾਂਡ ਕਰਨਗੇ ਉਹ ਸਾਰੀ ਚੀਜ਼ਾਂ ਮਿਲਣਗੀਆਂ ਤੁਹਾਨੂੰ ਇੱਥੋਂ। ਤੇ ਆਹ ਪੈਂਹਠ ਰੁਪਏ 'ਚ ਦੇਖੋ ਪੂਰੀ ਪ੍ਰੋਪਰ ਕਿੱਟ ਆ, ਜ਼ਰੂਰ ਲੈ ਕੇ ਜਾਓ ਬੱਚਿਆਂ ਵਾਸਤੇ।
ਸੋ ਆਹ ਦੇਖੋ ਜੀ ਐਮ ਸੀਲ, ਤੇ ਇਹ ਮਾ ਰੇਟ ਦਸ ਰੁਪਏ ਆ, ਇੱਥੋਂ ਤੁਹਾਨੂੰ ਸੱਤ ਰੁਪਏ ਦੀ ਮਿਲਣੀ ਹੈ ਜੀ। ਤਿੰਨ ਰੁਪਏ ਦਾ ਫਰਕ ਆ, ਦੇਖੋ ਕਿੰਨਾ ਫਰਕ ਆ। ਜੇ ਤੁਹਾਨੂੰ ਦਸ ਵੀ ਲੋੜ ਪੈ ਗਈ ਤਾਂ ਤੀਹ ਰੁਪਏ ਦਾ ਥੋੜਾ ਫਾਇਦਾ ਹੋ ਜਾਣਾ। ਵਧੀਆ ਚੀਜ਼ ਆ, ਰੇਟ ਘੱਟ ਆ। ਸੋ ਆਹ ਟਰਾਂਸਪੇਰੈਂਟ ਗੱਤਾ ਜੀ, ਨਾਲ ਇਹਦਾ ਸਕੇਲ ਵੀ ਬਣਿਆ ਹੋਇਆ, ਸਾਈਡ ਤੇ ਅੱਖਰ ਲਿਖੇ ਹੋਏ ਨੇ। ਇਹ ਮਿਲੂਗਾ ਤੁਹਾਨੂੰ ਪਚਵੰਜਾ ਰੁਪਏ ਦਾ। ਇਹਦੇ M R P M R P ਇੱਕ ਸੌ ਵੀਹ ਰੁਪਏ ਲਿਖੀ ਹੋਈ ਆ। ਦੇਖੋ ਕਿੰਨਾ ਫਰਕ ਆ ਜੀ, ਪਚਵੰਜਾ ਰੁਪਏ ਦਾ ਫੈਂਸੀ ਆ ਤੇ ਪੇਪਰ ਦੇਣ ਵਾਸਤੇ ਗੱਤਾ ਬਹੁਤ ਵਧੀਆ, ਤੇ ਇੱਕ ਸੌ ਵੀਹ ਰੁਪਏ ਰੇਟ ਆ, ਇੱਥੋਂ ਤੁਹਾਨੂੰ ਪਚਵੰਜਾ ਰੁਪਏ ਦਾ ਮਿਲੂਗਾ। ਦੇਖੋ ਕਿੰਨਾ ਫਰਕ ਆ। ਸੋ ਆਹ ਅੱਖਰ ਨੇ ਜੀ, ਅੰਗਰੇਜ਼ੀ ਦੇ ਅੱਖਰ ਨੇ, ਸਾਰੇ ਡਬਲ ਡਬਲ ਅੱਖਰ ਨੇ। ਇਹ ਲਿਖਿਆ ਇਹਨਾਂ ਦਾ ਰੇਟ ਜੀ ਸਾਢੇ ਬਾਰਾਂ ਰੁਪਏ ਚ। ਸੋ ਬਾਹਰੋਂ ਤੋਂ ਪਤਾ ਨਹੀਂ ਕੀ ਰੇਟ ਮਿਲਦਾ ਹੋਊਗਾ, ਤੇ ਜਾਣੀ ਬੱਚਿਆਂ ਤੋਂ ਚਲੋ ਪਤਾ ਹੀ ਹੈ, ਜਦੋਂ ਦੇਖਣਗੇ ਵੀਡੀਓ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਹਾਂ ਭਾਈ ਫਰਕ ਹੈਗਾ। ਇਹ ਸਾਢੇ ਬਾਰਾਂ ਰੁਪਏ ਚ ਮਿਲੂਗਾ ਜੀ ਤੁਹਾਨੂੰ। ਸੋ ਆ ਵੀ ਵਧੀਆ ਫੈਂਸੀ ਫੈਂਸੀ ਸ਼ਾਰਪਨਰ ਆ ਜੀ, ਤੇ ਜਿਹੜੀ ਬਾਹਰ ਨਹੀਂ ਖਿੰਡਦਾ ਹੈਗਾ ਕੁਝ ਵੀ। ਤੇ ਪੰਦਰਾਂ ਰੁਪਏ, ਹਾਂ ਪੰਦਰਾਂ ਰੁਪਏ ਰੇਟ ਆ, ਇਹ ਗਿਆਰਾਂ ਰੁਪਏ ਦਾ, ਚਾਰ ਰੁਪਏ ਦਾ ਫਾਇਦਾ ਹੋ ਜਾਣਾ ਬੱਚੇ ਦਾ। ਸੋ ਤੁਸੀਂ ਦੇਖ ਸਕਦੇ ਹੋ ਜੀ, ਬੱਚੇ ਪੜ੍ਹਨ ਵਾਲੇ ਨੇ, ਪ੍ਰਾਇਮਰੀ ਸਕੂਲ ਦੇ ਬੱਚੇ, ਤੇ ਪੈਨਸਲਾਂ ਖਰੀਦਣ ਆਏ ਨੇ ਜੀ ਅੱਜ ਇੱਥੋਂ। ਤੇ ਬਹੁਤ ਧੰਨਵਾਦ ਜੀ ਇਹਨਾਂ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ। ਸਵਰਗਵਾਸੀ ਸਰਦਾਰ ਅਮਰੀਕ ਸਿੰਘ ਜੀ, ਉਹਨਾਂ ਦੇ ਸਾਰੇ ਪਰਿਵਾਰ ਦਾ, ਬਾਕੀ ਹੋਰ ਵੀ ਜਿੰਨੇ ਵੀ ਇਸ ਕੰਮ ਦੇ ਵਿੱਚ ਸਹਿਯੋਗ ਕਰ ਰਹੇ ਨੇ, ਨਗਰਦਾਰ ਯਾਦਵਿੰਦਰ ਸਿੰਘ ਜੀ, ਉਹਨਾਂ ਦੀ ਬਹੁਤ ਸਹਿਯੋਗ ਆ। ਬਾਕੀ ਹੋਰ ਵੀ ਜਿੰਨੇ ਵੀ ਹਨਾ ਚਲਾ ਰਹੇ ਨੇ, ਇਸ ਪ੍ਰਬੰਧ ਕਰ ਰਹੇ ਨੇ, ਰਿੰਕੂ ਵੀਰ ਹੋਣੀ, ਸਾਰਿਆਂ ਦਾ ਬਹੁਤ ਧੰਨਵਾਦ ਆ। ਤੇ ਬਾਕੀ ਨੋਨੀ ਵੀਰੇ ਦਾ ਬਹੁਤ ਧੰਨਵਾਦ ਆ, ਜਿਹੜੇ ਬਾ ਵਿਦੇਸ਼ ਦੇ ਵਿੱਚ ਬੈਠੇ ਆਪਣੀ ਪੂਰੀ ਸਪੋਰਟ ਕਰ ਰਹੇ ਨੇ ਜੀ। ਤੇ ਬਹੁਤ ਵਧੀਆ ਜਾਣੀ ਵਾਜਬ ਰੇਟ ਤੇ, ਹੋਲਸੇਲ ਰੇਟ ਤੇ ਆਪਾਂ ਕਹਾਂਗੇ ਵੀ ਹੋਲਸੇਲ ਰੇਟ ਤੇ ਬੱਚਿਆਂ ਨੂੰ ਪੜ੍ਹਨ ਵਾਸਤੇ ਹਨਾ ਸਮਾਨ ਦੇ ਰਹੇ ਨੇ, ਵੀ ਚਲੋ ਬੱਚੇ ਪੜ੍ਹ ਲੈਣ, ਵਧੀਆ ਫਾਇਦਾ ਹੋ ਜਾਵੇ। ਤੇ ਬਾਕੀ ਮੈਡਮ ਦੀ ਜਿਹੜੀ ਤਨਖਾਹ ਦੇਖੋ, ਉਹ ਵੀ ਉਹਨਾਂ ਨੇ ਆਪਣੇ ਕੋਲੋਂ ਹੀ ਦੇਣੀ ਆ, ਕੋਈ ਇਹਦੇ ਵਿੱਚੋਂ ਕੋਈ ਇਹ ਨਹੀਂ ਵੀ ਪ੍ਰੋਫਿਟ ਦੇ ਵਿੱਚੋਂ, ਉਹ ਵੀ ਆਪਣੇ ਕੋਲੋਂ ਹੀ ਦੇਣੀ ਆ ਅਲੱਗ ਤੋਂ ਉਹਨਾਂ ਨੇ। ਸੋ ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਉਪਰਾਲਾ ਜੀ। ਬਹੁਤ ਲੋੜ ਆ, ਹਰ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ, ਜ਼ਿਆਦਾਤਰ ਪੜ੍ਹਾਈ ਨਾਲ ਖਾਤਰ, ਪੜ੍ਹਾਈ ਨਾਲ ਸੰਬੰਧਿਤ ਆਪਾਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ। ਬਹੁਤ ਵਧੀਆ ਲੱਗਿਆ ਜੀ, thank you. ਸੋ ਲਓ ਜੀ, ਆਪਾਂ ਸਾਰੀ ਤੁਹਾਨੂੰ ਡਿਸਪਲੇ ਕਰਕੇ ਦਿਖਾਤੀ ਵੈਰਾਈਟੀ, ਰੇਟ ਵੀ ਤੁਹਾਨੂੰ ਦੱਸਤਾ। ਹੁਣ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ, ਵਿੱਚ ਆਪਣਾ ਵੀ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਇਹਨੂੰ ਚਲਾਉਣਾ ਵਾ। ਇਸ ਚੀਜ਼ ਦੀ ਆਪਾਂ ਨੂੰ ਜੋ ਬਹੁਤ ਵਧੀਆ ਉਪਰਾਲਾ, ਸਪੋਰਟ ਕਰਨੀ ਇਹਦੀ। ਜੋ ਵੀ ਤੁਸੀਂ ਖਰੀਦਣਾ ਇੱਥੋਂ ਹੀ ਖਰੀਦਣਾ, ਬੱਚਿਆਂ ਨੂੰ ਵੀ ਤੁਸੀਂ ਭੇਜ ਸਕਦੇ ਹੋ। ਬਾਕੀ ਲਾਇਬ੍ਰੇਰੀ ਨਾਲ ਬਣੀ ਹੋਈ ਆ, ਕੋਈ ਪੜ੍ਹਨ ਵਾਸਤੇ ਕਿਤਾਬਾਂ ਲੈਣੀਆਂ ਨੇ, ਉਹ ਵੀ ਬਿਲਕੁਲ ਫ੍ਰੀ ਨੇ ਬੱਚਿਆਂ ਵਾਸਤੇ, ਕੋਈ ਪੈਸਾ ਨਹੀਂ ਲੈਂਦੇ। ਤੇ ਬਾਕੀ ਜੋ ਤੁਸੀਂ ਇੱਥੋਂ ਸਮਾਨ ਖਰੀਦਣਾ ਸਟੇਸ਼ਨਰੀ ਦਾ, ਉਹ ਵੀ ਤੁਹਾਨੂੰ ਹੋਲਸੇਲ ਰੇਟ ਤੇ ਮਿਲਣਾ। ਸੋ ਤੁਸੀਂ ਸਾਰਿਆਂ ਨੇ ਇੱਕ ਵਾਰ ਜ਼ਰੂਰ ਆਉਣਾ ਇੱਥੋਂ, ਜ਼ਰੂਰ ਸਮਾਨ ਖਰੀਦਣਾ, ਤੁਹਾਨੂੰ ਫਰਕ ਲੱਗੂਗਾ ਜ਼ਰੂਰ, ਸਾਡੀ ਗਾਰੰਟੀ ਹੈ ਇਸ ਚੀਜ਼ ਦੀ। ਤੇ ਆਪਾਂ ਸਪੋਰਟ ਕਰਨੀ ਆ। ਇੱਕ ਵਾਰ ਫੇਰ ਸਵਰਗਵਾਸੀ ਸਰਦਾਰ ਅਮਰੀਕ ਸਿੰਘ ਜੀ, ਉਹਨਾਂ ਦੇ ਸਾਰੇ ਪਰਿਵਾਰ ਦਾ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਪੰਜਾਹ ਹਜ਼ਾਰ ਰੁਪਏ ਦੀ ਸੇਵਾ ਦੇ ਕੇ ਇਹ ਉਪਰਾਲਾ ਸ਼ੁਰੂ ਕੀਤਾ, ਬਹੁਤ ਵਧੀਆ। ਸੋ ਨਾ ਜਿਹੜਾ ਦਾਨ ਕੀਤਾ ਨਾ ਬਹੁਤ ਵਧੀਆ, ਸਹੀ ਜਗ੍ਹਾ ਤੇ ਕੀਤਾ, ਸਹੀ ਜਗ੍ਹਾ ਤੇ ਦਾਨ ਕੀਤਾ, ਲੋੜ ਸੀ ਇਸ ਚੀਜ਼ ਦੀ ਬਹੁਤ। ਸੋ ਬੱਚੇ ਦੇਖੋ ਕਿੰਨਾ ਫਾਇਦਾ ਹੋਊਗਾ ਹਨਾ, ਪੜ੍ਹਨ ਵਾਲੇ ਬੱਚੇ ਦੀ ਬਹੁਤ ਹੈਲਪ ਹੋਊਗੀ, ਤੇ ਜਿੰਨਾ ਪੈਸੇ ਬਚਣਗੇ ਉਨਾ ਹੀ ਸਮਾਨ ਹੋਰ ਆ ਜਾ ਕਰਨਾ।
ਸੋ ਨਾ ਲਾਸ ਨਾ ਕੋਈ ਪ੍ਰੋਫਿਟ, ਖਰੀਦ ਮੁੱਲ ਤੇ ਹੀ ਮਿਲਣਾ ਮਾ ਜੇ ਕੋਈ ਬੱਚੇ ਤੋਂ ਕੁਝ ਨਹੀਂ ਕਹਿੰਦੇ ਕਮਾਉਣਾ ਹੈਗਾ। ਸੋ ਉਹਨਾਂ ਨੇ ਦੱਸਿਆ ਵੀ ਹੋਰ ਵੀ ਵਧੀਆ ਵਧੀਆ ਉਪਰਾਲੇ ਲੈ ਕੇ ਆਵਾਂਗੇ ਇਸ ਤਰ੍ਹਾਂ ਦੇ। ਫਿਲਹਾਲ ਆਪਾਂ ਇਹਦੀ ਸਪੋਰਟ ਕਰੀਏ, ਇਸ ਕੰਮ ਨੂੰ ਆਪਾਂ ਵਧਾਈਏ, ਇਹਨਾਂ ਦੀ ਸੇਲ ਨੂੰ ਵਧਾਈਏ, ਜੋ ਵੀ ਖਰੀਦਣਾ ਇੱਥੋਂ ਖਰੀਦੀਏ। ਸਟੂਡੈਂਟ ਕੋਈ ਵੀ ਹੋਵੇ, ਚਾਹੇ ਕੋਈ ਪਿੰਡ ਦਾ ਚਾਹੇ ਕੋਈ ਪਿੰਡੋਂ ਬਾਹਰਲਾ, ਉਹ ਕੋਈ ਵੀ ਇੱਥੋਂ ਸਮਾਨ ਖਰੀਦ ਸਕਦਾ। ਕੋਈ ਇਹ ਨਹੀਂ ਹੈਗਾ ਵੀ ਪਿੰਡ ਧਮੋਟ ਦੇ ਬੱਚੇ ਨੂੰ ਹੀ ਮਿਲਣਾ ਹੋਲਸੇਲ ਰੇਟ ਤੇ, ਕੋਈ ਬਾਹਰਲੇ ਪਿੰਡ ਦਾ ਵੀ ਆ ਕੇ, ਚਾਹੇ ਕੋਈ ਪ੍ਰਾਈਵੇਟ ਸਕੂਲ ਦਾ ਕਿਉਂ ਨਾ ਹੋਵੇ। ਸੋ ਆਪਾਂ ਸਾਰੇ ਇੱਥੋਂ ਸਪੋਰਟ ਕਰੀਏ। ਮੇਰੇ ਦੋ ਭਤੀਜੇ ਨੇ ਛੋਟੇ, ਮੈਂ ਵੀ ਜੋ ਵੀ ਸਮਾਨ ਖਰੀਦਣਾ ਉਹ ਅਸੀਂ ਇੱਥੋਂ ਹੀ ਖਰੀਦਿਆ ਕਰਾਂਗੇ ਜੀ ਸਾਰਾ, ਚਾਹੇ ਥੋੜਾ ਚਾਹੇ ਬਹੁਤਾ। ਹੁਣ ਵੀ ਆਇਆ ਉਹਨੂੰ ਪੈਨਸਲਾਂ ਲੈ ਕੇ ਦਿੱਤੀਆਂ ਨੇ ਦੋ, ਤੇ ਚਲੋ ਹੁਣ ਜਦੋਂ ਕੋਈ ਵੀ ਅੱਗੇ ਲੋੜ ਹੋਊਗੀ ਅਸੀਂ ਇੱਥੋਂ ਹੀ ਖਰੀਦਾਂਗੇ। ਸੋ ਸਾਰਿਆਂ ਦਾ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਇਸ ਤਰ੍ਹਾਂ ਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੱਬ ਕੇ, ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜੀ, thank you.